ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਮੇਰੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਜਿਹੜਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਅਸੀਂ ਡੇਲੀ ਵੀਡੀਓ ਜਿਹੜੀ ਅਪਲੋਡ ਕਰਦੇ ਹਾਂ ਜੀ। ਅੱਜ ਦਾ ਜਿਹੜੇ ਸਾਡੇ ਪੀਸ ਰਹਿਣਗੇ, ਉਹ ਰਹਿਣਗੇ ਪਿਓਰ ਚਨੂਨ ਦੇ ਵਿੱਚ ਤੇ ਟੈਬੀ ਸ਼ਿਲਕ ਦੇ ਵਿੱਚ। ਅਸੀਂ ਟੈਬੀ ਸ਼ਿਲਕ ਦੇ ਤੇ ਪਿਓਰ ਚਨੂਨ ਦੇ ਵਿੱਚ ਕੱਟ ਪੀਸ ਲੈ ਕੇ ਆਏ ਆ। ਸਾਰੇ ਰਹਿਣਗੇ DASS ਬ੍ਰਾਂਡ ਦੇ ਜੀ। ਦਿਖਾ ਸਕਦੇ ਆ ਤੁਹਾਨੂੰ, DASS ਬ੍ਰਾਂਡ ਦੇ ਰਹਿਣ ਵਾਲੇ ਆ ਕੱਟ ਪੀਸ, ਬ੍ਰਾਂਡਡ ਰਹਿਣ ਵਾਲੇ ਆ ਕੱਟ ਪੀਸ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜੇ ਪਿਆਰੇ ਪਿਆਰੇ ਡਿਜ਼ਾਈਨਰ ਜਿਹੇ ਪ੍ਰਿੰਟ ਲੈ ਕੇ ਆਏ ਆ। ਸਾਰੇ ਤੁਹਾਨੂੰ ਯੂਨੀਕ ਜਿਹੇ ਪ੍ਰਿੰਟ ਮਿਲਣ ਵਾਲੇ ਆ। ਪਹਿਲਾ ਪ੍ਰਿੰਟ ਚੈੱਕ ਕਰੋ, ਇਹ ਬੜਾ ਪਿਆਰਾ ਜਿਹਾ ਕਲਰ ਆ। ਦੇਖੋ, ਬਹੁਤ ਪਿਆਰਾ ਕਲਰ ਹੈ, ਪਿਓਰ ਚਨੂਨ ਰਹਿਣ ਵਾਲਾ ਸਟੱਫ ਰਹਿਣ ਵਾਲਾ, ਪਿਓਰ ਚਨੂਨ। ਨਜ਼ਦੀਕ ਤੋਂ ਤੁਹਾਨੂੰ ਦਿਖਾ ਸਕਦੇ ਆ। ਲਾਈਨਿੰਗ ਵਾਲਾ ਸਟੱਫ ਹੈ ਜੀ, ਪਿਓਰ ਚਨੂਨ ਹੈ ਜੀ। ਠੀਕ ਹੈ ਜੀ, DASS ਬ੍ਰਾਂਡ ਦਾ ਰਹਿਣ ਵਾਲਾ। ਤੁਹਾਨੂੰ ਪਤਾ ਹੀ ਆ ਮਾਰਕੀਟ ਦੇ ਵਿੱਚ ਪਿਓਰ ਚਨੂਨ ਦੇ ਸੂਟ ਦੀ ਕੀ ਪ੍ਰਾਈਸ ਆ ਜੀ। ਠੀਕ ਹੈ ਜੀ, ਅਸੀਂ ਤੁਹਾਨੂੰ ਦੇ ਰਹੇ ਹਾਂ ਸਿਰਫ 200 ਰੁਪਏ ਪਰ ਮੀਟਰ ਦੇ ਵਿੱਚ, ਕੱਟ ਪੀਸਾਂ ਦੇ ਵਿੱਚ ਦੇ ਰਹੇ ਹਾਂ 200 ਰੁਪਏ ਪਰ ਮੀਟਰ। DASS ਬ੍ਰਾਂਡ ਦਾ ਬ੍ਰਾਂਡਡ ਸੂਟ ਰਹਿਣ ਵਾਲਾ, ਪਿਓਰ ਚਨੂਨ ਹੈ ਜੀ। 200 ਰੁਪਏ ਪਰ ਮੀਟਰ ਦੇ ਵਿੱਚ ਤੁਹਾਨੂੰ ਇਹ ਵਾਲਾ ਕੱਟ ਪੀਸ ਮਿਲਣ ਵਾਲਾ। ਜਿਹੜੇ ਸਾਡੇ ਕੋਲੇ ਪੀਸ ਰਹਿਣਗੇ, ਕੋਈ 3 ਮੀਟਰ ਦਾ ਪੀਸ ਰਹੂਗਾ ਜੀ, ਕੋਈ ਰਹੂਗਾ 3.5, 4 ਮੀਟਰ ਦੀ ਤੇ 2.5 ਮੀਟਰ ਦੀ ਕੱਟ ਤੱਕ ਰਹਿਣ ਵਾਲਾ, ਫੁੱਲ ਸੂਟ ਬਣਨ ਵਾਲੇ ਆ ਜੀ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਨਜ਼ਦੀਕ ਤੋਂ ਤੁਹਾਨੂੰ ਪ੍ਰਿੰਟ ਦਿਖਾ ਸਕਦੇ ਹਾਂ। ਦੇਖੋ, ਬਹੁਤ ਪਿਆਰਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਓਰੀਜਨਲ ਕਲਰ ਇਹ ਵਾਲਾ ਜੀ, ਇਹਦਾ ਓਰੀਜਨਲ ਕਲਰ ਦੇਖੋ ਜੀ, ਇਹ ਵਾਲਾ ਓਰੀਜਨਲ ਕਲਰ ਹੈ ਇਹਦਾ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਪ੍ਰਿੰਟ ਰਹਿਣ ਵਾਲੇ ਬਹੁਤ ਹੀ ਜ਼ਿਆਦਾ ਪਿਆਰੇ। ਠੀਕ ਹੈ ਜੀ, DASS ਬ੍ਰਾਂਡ ਰਹਿਣ ਵਾਲਾ, ਕੱਟ ਪੀਸ ਰਹਿਣ ਵਾਲੇ ਜਿਹੜੇ ਅੱਜ ਦੇ ਸਾਡੇ ਪਿਓਰ ਚਨੂਨ ਤੇ ਟੈਬੀ ਸ਼ਿਲਕ ਦੇ ਵਿੱਚ। ਠੀਕ ਹੈ ਜੀ, ਅਗਲਾ ਪੀਸ ਚੈੱਕ ਕਰੋ ਤੇ ਕਲਰ ਚੈੱਕ ਕਰੋ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਦੇਖੀਏ ਬਹੁਤ ਪਿਆਰਾ ਪ੍ਰਿੰਟ ਹੈ। ਦੇਖੋ ਜੀ, ਕਿੰਨਾ ਪਿਆਰਾ ਪ੍ਰਿੰਟ ਰਹਿਣ ਵਾਲਾ, ਪਿਓਰ ਚਨੂਨ ਸਟੱਫ ਹੈ, DASS ਬ੍ਰਾਂਡ ਦਾ ਰਹਿਣ ਵਾਲਾ। ਠੀਕ ਹੈ ਜੀ, DASS ਬ੍ਰਾਂਡ ਰਹਿਣ ਵਾਲਾ ਜੀ। ਠੀਕ ਹੈ ਜੀ, ਪਿਓਰ ਚਨੂਨ ਹੈ, ਬਿਲਕੁਲ ਓਰੀਜਨਲ ਵਾਲੀ। ਠੀਕ ਹੈ ਜੀ, ਬਿਲਕੁਲ ਓਰੀਜਨਲ ਵਾਲੀ ਪਿਓਰ ਚਨੂਨ ਹੈ, ਲਾਈਨਿੰਗ ਵਾਲਾ ਸਟੱਫ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ, ਅੱਗੇ ਸੀਜ਼ਨ ਆ ਰਿਹਾ ਐਦਾਂ ਦਾ, ਤਿਉਹਾਰਾਂ ਦਾ ਸੀਜ਼ਨ ਆ ਰਿਹਾ, ਐਦਾਂ ਦੇ ਹੀ ਪੀਸ ਤੁਹਾਨੂੰ ਮਿਲਣ ਵਾਲੇ ਆ ਤਿਉਹਾਰਾਂ ਦੇ ਸੀਜ਼ਨ ਤੇ। ਐਦਾਂ ਦੇ ਹੀ ਸੂਟ ਜਿਹੜੇ ਐਦਾਂ ਦੇ ਸੂਟ ਵੇਅਰ ਕੀਤੇ ਜਾਣਗੇ ਤਿਉਹਾਰਾਂ ਦੇ ਉੱਪਰ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ। ਕਲਰ ਚੈੱਕ ਕਰੋ। ਠੀਕ ਹੈ ਜੀ, ਤੁਹਾਨੂੰ ਇਹ ਵਾਲੇ ਪੀਸ ਮਿਲ ਜਾਣਗੇ 4 ਮੀਟਰ ਦੇ ਵਿੱਚ, 3.5 ਮੀਟਰ ਦੇ ਵਿੱਚ ਰਹਿਣ ਵਾਲੇ ਆ ਪੀਸ। 200 ਰੁਪਏ ਪਰ ਮੀਟਰ ਰਹਿਣ ਵਾਲਾ ਇਹਦਾ ਪ੍ਰਾਈਸ। ਠੀਕ ਹੈ ਜੀ, 200 ਰੁਪਏ ਪਰ ਮੀਟਰ ਰਹਿਣ ਵਾਲਾ ਪ੍ਰਾਈਸ। ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰੇ ਪ੍ਰਿੰਟ ਰਹਿਣ ਵਾਲੇ ਆ ਜੀ।
ਅਗਲਾ ਪ੍ਰਿੰਟ ਚੈੱਕ ਕਰੋ, ਦੇਖਿਓ ਲਾਈਟ ਸ਼ੇਡ ਦੇ ਵਿੱਚ ਆ ਗਿਆ ਜੀ, ਥੋੜਾ ਲਾਈਟ ਸ਼ੇਡ ਵਿੱਚ ਹੈ। ਇਹ ਵੀ ਪਿਓਰ ਚਨੂਨ ਹੈ ਜੀ, DASS ਬ੍ਰਾਂਡ ਦਾ ਰਹਿਣ ਵਾਲਾ ਹੈ। ਬ੍ਰਾਂਡਡ ਸਾਰੇ ਰਹਿਣ ਵਾਲੇ ਆ ਪੀਸ, ਠੀਕ ਹੈ ਜੀ, ਬ੍ਰਾਂਡਡ ਪੀਸ ਰਹਿਣ ਵਾਲੇ ਆ। ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਆ, ਬਿਲਕੁਲ ਓਰੀਜਨਲ ਵਾਲੀ ਪਿਓਰ ਚਨੂਨ ਹੈ ਜੀ, ਬਿਲਕੁਲ ਓਰੀਜਨਲ ਵਾਲੀ ਪਿਓਰ ਚਨੂਨ ਹੈ। ਲਾਈਨਿੰਗ ਵਾਲਾ ਸਟਾਫ ਹੈ ਜੀ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਦੇਖੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਹੈ, ਠੀਕ ਹੈ ਜੀ, ਬਹੁਤ ਪਿਆਰਾ ਕਲਰ ਹੈ। ਸਾਡੇ ਕੋਲ ਤੁਸੀਂ ਇਹ ਵਾਲਾ ਪੀਸ ਬਾਏ ਕਰ ਸਕਦੇ ਹੋ, ਸ਼ਰਟ ਪੀਸ ਵੀ ਲੈ ਸਕਦੇ ਹੋ, ਠੀਕ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਸਾਰੇ ਪ੍ਰਿੰਟ ਤੁਹਾਨੂੰ ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ, ਪਿਓਰ ਚਨੂਨ ਦੇ ਸਟਾਫ ਰਹਿਣ ਵਾਲਾ। ਦੁਪੱਟੇ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਪਿਓਰ ਚਨੂਨ ਦੇ ਸੂਟ ਦੇ ਨਾਲ ਤੁਸੀਂ ਸਾਡੇ ਕੋਲ ਦੁਪੱਟੇ ਵੀ ਲੈ ਸਕਦੇ ਹੋ। ਕਮਲ ਦੇ ਦੁਪੱਟੇ ਰਹਿਣਗੇ ਜੀ। ਪਿਓਰ ਚਨੂਨ ਦੇ ਵਿੱਚ ਤੁਸੀਂ ਸਾਡੇ ਕੋਲ ਦੁਪੱਟੇ ਲੈ ਸਕਦੇ ਹੋ ਜੀ। ਪਿਓਰ ਦੇ ਵਿੱਚ ਵੀ ਲੈ ਸਕਦੇ ਹੋ ਤੇ ਪਿਓਰ ਚਨੂਨ ਦੇ ਵਿੱਚ ਵੀ ਸਾਡੇ ਕੋਲ ਤੁਸੀਂ ਦੁਪੱਟੇ ਲੈ ਸਕਦੇ ਹੋ ਜੀ। 2.5 ਮੀਟਰ ਦੀ ਰਹਿਣ ਵਾਲੀ ਹੈ ਕੱਟ, ਠੀਕ ਹੈ। ਜੇਕਰ ਤੁਸੀਂ ਪਿਓਰ ਚਨੂਨ ਦਾ ਸਾਡੇ ਕੋਲੋਂ ਦੁਪੱਟਾ ਲੈਣਾ ਚਾਹੁੰਦੇ ਹੋ ਸੂਟ ਦੇ ਨਾਲ, ਤਾਂ ਉਹ ਵੀ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਕਮਲ ਕਮਲ ਦੇ ਰਹਿਣਗੇ ਜੀ ਦੁਪੱਟੇ ਜੀ, ਤੇ ਮੋਹਰ ਲੱਗੀ ਹੋਊਗੀ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ, ਠੀਕ ਹੈ ਜੀ। ਦੂਸਰੇ ਦੁਪੱਟੇ ਤੇ ਦਿਖਾ ਸਕਦੇ ਅਸੀਂ, ਲੱਗੀ ਮੋਹਰਾਂ ਲੱਗੀਆਂ ਹੋਣਗੀਆਂ ਜਿਹੜੀ ਕਮਲ ਚਨੂਨ ਦਾ ਦੁਪੱਟਾ ਇਹ। ਅਗਲਾ ਤੁਸੀਂ ਚੈੱਕ ਕਰ ਸਕਦੇ ਹੋ ਜੀ ਪ੍ਰਿੰਟ। ਦੇਖੋ ਇਹ ਦੇਖੋ ਜੀ, ਕਮਲ ਚਨੂਨ ਦਾ ਦੁਪੱਟਾ ਰਹਿਣ ਵਾਲਾ, ਉੱਪਰ ਮੋਹਰ ਲੱਗੀ ਹੈ ਜੀ।
ਜਾ ਖੋਲ ਕੇ
350 ਤੁਹਾਨੂੰ ਦੁਪੱਟਾ ਮਿਲੂਗਾ। ਜੇਕਰ ਤੁਸੀਂ ਦੁਪੱਟਾ ਬਾਏ ਕਰਨਾ ਚਾਹੁੰਦੇ ਹੋ ਚਨੂਨ ਦਾ, ਤੇ ਦੁਪੱਟਾ ਵੀ ਸਾਡੇ ਕੋਲ ਲੈ ਸਕਦੇ ਹੋ। ਚਨੂਨ ਦੇ ਸੂਟਾਂ ਨਾਲ ਸਾਡੇ ਕੋਲ ਚਨੂਨ ਦਾ ਦੁਪੱਟਾ ਵੀ ਤੁਸੀਂ ਬਾਏ ਕਰ ਸਕਦੇ ਹੋ। ਕਮਲ ਚਨੂਨ ਦਾ ਦੁਪੱਟਾ ਰਹਿਣ ਵਾਲਾ, ਇਹ ਵੀ DASS ਬ੍ਰਾਂਡ ਦਾ ਰਹੂਗਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਅਗਲਾ ਸੂਟ ਚੈੱਕ ਕਰੋ, ਇਹ ਵੀ ਰਹਿਣ ਵਾਲਾ ਪਿਓਰ ਚਨੂਨ ਦਾ, DASS ਬ੍ਰਾਂਡ ਦਾ ਰਹਿਣ ਵਾਲਾ, 200 ਰੁਪਏ ਪਰ ਮੀਟਰ ਰਹਿਣ ਵਾਲਾ ਰੇਟ। ਜਲਦੀ ਜਲਦੀ ਕਲਰ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ। ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਦੁਪੱਟੇ ਵੀ ਸਾਡੇ ਕੋਲੋਂ ਤੁਸੀਂ ਕਮਲ ਚਨੂਨ ਦੇ ਲੈ ਸਕਦੇ ਹੋ, ਚਨੂਨ ਦੇ ਸੂਟਾਂ ਦਾ ਚਨੂਨ ਦੇ ਦੁਪੱਟੇ ਲੈ ਸਕਦੇ ਹੋ ਜੀ। ਇਹ ਵਾਲੇ ਦੁਪੱਟੇ ਰਹਿਣ ਵਾਲੇ ਆ, 350 ਰੁਪਏ ਦਾ ਦੁਪੱਟਾ ਰਹੂਗਾ ਜੀ ਕਮਲ ਚਨੂਨ ਦਾ, ਠੀਕ ਹੈ ਜੀ। ਬਿਲਕੁਲ ਪਿਓਰ ਓਰੀਜਨਲ ਚਨੂਨ ਹੈ ਜੀ ਇਹ, ਬਿਲਕੁਲ ਪਿਓਰ ਓਰੀਜਨਲ ਚਨੂਨ ਹੈ। ਇਹ ਵਾਲਾ ਪ੍ਰਿੰਟ ਚੈੱਕ ਕਰੋ ਸੂਟ ਦਾ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਈ ਸੂਟਾਂ ਦੀ ਕੱਟ ਰਹਿਣ ਵਾਲੀ ਹੈ 4 ਮੀਟਰ। ਦੇਖੋ ਇਹ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। DASS ਬ੍ਰਾਂਡ ਦਾ ਪਿਓਰ ਚਨੂਨ ਦਾ ਸਟੱਫ ਰਹਿਣ ਵਾਲਾ, ਤੁਹਾਨੂੰ ਦਿਖਾ ਸਕਦੇ ਹਾਂ ਅਸੀਂ। ਬਿਲਕੁਲ ਪਿਓਰ ਚਨੂਨ ਰਹਿਣ ਵਾਲੀ ਹੈ ਜੀ, ਲਾਈਨਿੰਗ ਵਾਲਾ ਸਟੱਫ ਹੈ, ਬਿਲਕੁਲ ਪਿਓਰ ਚਨੂਨ DASS ਬ੍ਰਾਂਡ ਦੀ ਬ੍ਰਾਂਡਡ ਸਟੱਫ ਰਹਿਣ ਵਾਲਾ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਹੈ। ਕਲਰ ਦੇਖੋ, ਮਸਟਰਡ ਜਿਹਾ ਕਲਰ ਹੈ, ਦੇਖੋ ਕਿੰਨਾ ਪਿਆਰਾ ਕਲਰ ਹੈ। ਸ਼ਾਇਦ ਤੁਹਾਨੂੰ ਇਹ 4 ਮੀਟਰ ਵਿੱਚ ਜਾਂ ਸ਼ਰਟ ਪੀਸ ਮਿਲ ਜੂਗਾ ਜੀ ਇਹ, ਠੀਕ ਹੈ ਜੀ। ਸ਼ਰਟ ਪੀਸ ਮਿਲੂਗਾ ਜਾਂ 3 ਮੀਟਰ ਵੀ ਰਹਿਣ ਵਾਲਾ ਪੀਸ, ਕਈ ਮੇਰੀਆਂ ਭੈਣਾਂ ਦਾ 3 ਮੀਟਰ ਦੇ ਵਿੱਚ ਵੀ ਬਣ ਸਕਦਾ। ਕਲਰ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ।
ਦੇਖੋ ਜੀ, ਅਗਲਾ ਪ੍ਰਿੰਟ ਚੈੱਕ ਕਰੋ। ਦੇਖੋ, ਇਹ ਤਾਂ ਉਸ ਤੋਂ ਵੀ ਜ਼ਿਆਦਾ ਪਿਆਰਾ ਪ੍ਰਿੰਟ ਹੈ। ਠੀਕ ਹੈ ਜੀ, ਪਿਓਰ ਚਨੂਨ ਰਹਿਣ ਵਾਲਾ ਹੈ। ਠੀਕ ਹੈ ਜੀ, ਪਿਓਰ ਚਨੂਨ ਲਾਈਨਿੰਗ ਵਾਲਾ ਸਟੱਫ ਰਹੂਗਾ ਜੀ। ਠੀਕ ਹੈ ਜੀ, ਓਰੀਜਨਲ ਵਾਲਾ ਪਿਓਰ ਚਨੂਨ DASS ਬ੍ਰਾਂਡ ਦਾ ਰਹੂ। ਜਲਦੀ ਜਲਦੀ ਪ੍ਰਿੰਟ ਚੈੱਕ ਕਰੋ। ਸਾਰੇ ਪ੍ਰਿੰਟ ਤੁਹਾਨੂੰ ਬਹੁਤ ਸਾਰੇ ਸੋਹਣੇ ਸੋਹਣੇ ਪ੍ਰਿੰਟ ਮਿਲਣ ਵਾਲੇ ਆ। ਠੀਕ ਹੈ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਕਲਰ ਚੈੱਕ ਕਰੋ। ਦੇਖੋ, ਇੱਕ ਇਹ ਵਾਲਾ ਕਲਰ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ। ਜਲਦੀ ਜਲਦੀ ਕਲਰ ਚੈੱਕ ਕਰੋ ਤੇ ਇਹ ਵਾਲਾ ਪ੍ਰਿੰਟ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ। ਕਲਰ ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰਾ ਕਲਰ ਹੈ। ਰੈਸਟ ਜੇ ਫਲਾਵਰ ਬਣੇ ਹੋਏ ਆ ਵਿੱਚ। DASS ਬ੍ਰਾਂਡ ਦਾ ਰਹੂਗਾ ਜੀ, ਸਾਰਿਆਂ ਉੱਤੇ ਸਟੈਂਪਾਂ ਲੱਗੀਆਂ ਹੋਈਆਂ, DASS ਬ੍ਰਾਂਡ ਦਾ ਰਹਿਣ ਵਾਲਾ। ਠੀਕ ਹੈ ਜੀ, ਬਿਲਕੁਲ ਬ੍ਰਾਂਡਡ ਸਟੱਫ ਹੈ, ਪਿਓਰ ਚਨੂਨ ਦੇ ਵਿੱਚ ਰਹੂਗਾ। ਅਗਲਾ ਪੀਸ ਚੈੱਕ ਕਰੋ, ਬੜੇ ਪਿਆਰੇ ਜਿਹੇ ਰਹਿਣ ਵਾਲੇ ਆ ਪੀਸ। ਦੇਖੋ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਠੀਕ ਹੈ ਜੀ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, DASS ਬ੍ਰਾਂਡ ਦਾ ਪਿਓਰ ਚਨੂਨ ਸਟੱਫ ਹੈ ਜੀ, ਪਿਓਰ ਚਨੂਨ ਸਟੱਫ ਹੈ ਜੀ, DASS ਬ੍ਰਾਂਡ ਦਾ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਕਲਰ ਦੇਖੋ ਬੜੇ ਪਿਆਰੇ। ਦੇਖੋ, ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ। ਅਗਲਾ ਕਲਰ ਚੈੱਕ ਕਰੋ ਜੀ, ਅਗਲਾ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਅਗਲਾ ਪ੍ਰਿੰਟ। ਇਹ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਸੀਗਾ, DASS ਬ੍ਰਾਂਡ ਦਾ ਸੀ। ਇਸ ਤੋਂ ਅਗਲੇ ਕੱਟ ਪੀਸ ਰਹਿਣ ਵਾਲੇ ਆ ਟੈਬੀ ਸਿਲਕ ਦੇ। ਦੇਖੋ ਜੀ, ਇਹ ਟੈਬੀ ਸਿਲਕ ਹੈ ਜੀ, ਤੁਹਾਨੂੰ ਨਜ਼ਦੀਕ ਤੋਂ ਦਿਖਾ ਸਕਦੇ ਹਾਂ। ਟੈਬੀ ਸਿਲਕ ਦੇ ਪੀਸ ਰਹਿਣ ਵਾਲੇ ਆ ਜੀ ਸਾਡੇ ਕੋਲੇ। ਠੀਕ ਹੈ ਜੀ, ਇਹ ਵਾਲੇ ਪੀਸ ਰਹੂਗੀ 2-2 ਮੀਟਰ ਦੀ, ਬਰਬਰੀ ਦਾ ਪੀਸ ਹੈ ਜੀ ਇਹ। ਬਰਬਰੀ ਦੇਖੋ, ਬਰਬਰੀ ਦਾ, DASS ਬ੍ਰਾਂਡ ਦੀ ਰਹਿਣ ਵਾਲੀ ਹੈ। ਟੈਬੀ ਸਿਲਕ ਵੀ ਬੜਾ ਪਿਆਰਾ ਜਿਹਾ ਪੀਸ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਵਾਲਾ ਪੀਸ ਚੈੱਕ ਕਰੋ, ਇਹਦੇ ਨਾਲ ਤੁਹਾਨੂੰ ਬਾਟਮ ਵੀ ਮਿਲ ਸਕਦੀਆਂ, ਪਲੇਨ ਬਾਟਮ ਵੀ ਸਾਡੇ ਕੋਲ ਲੈ ਸਕਦੇ ਹੋ। ਦੇਖੋ, ਪਲੇਨ ਬਾਟਮ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ। ਜਲਦੀ ਜਲਦੀ ਆਪਣਾ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਠੀਕ ਹੈ ਜੀ, ਟੈਬੀ ਸਿਲਕ ਦੇ ਪੀਸ ਵੀ ਤੁਹਾਨੂੰ ਮਿਲਣਗੇ 200 ਰੁਪਏ ਪਰ ਮੀਟਰ। ਪਿਓਰ ਚਨੂਨ ਦੇ ਪੀਸ ਵੀ ਮਿਲਣਗੇ ਤੁਹਾਨੂੰ 200 ਰੁਪਏ ਪਰ ਮੀਟਰ। ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ ਹੈ। ਟੈਬੀ ਸਿਲਕ ਹੈ ਜੀ, ਟੈਬੀ ਸਿਲਕ ਹੈ ਇਹ। ਠੀਕ ਹੈ ਜੀ, ਟੈਬੀ ਸਿਲਕ ਦਾ ਪੀਸ ਰਹਿਣ ਵਾਲਾ, DASS ਬ੍ਰਾਂਡ ਦਾ ਰਹੂਗਾ ਜੀ ਇਹ। ਠੀਕ ਹੈ ਜੀ, ਬਰਬਰੀ DASS ਬ੍ਰਾਂਡ ਦਾ ਰਹਿਣ ਵਾਲਾ, ਬ੍ਰਾਂਡਡ ਪੀਸ ਆ, ਸਾਰੇ ਬ੍ਰਾਂਡਡ ਪੀਸ ਆ। ਇਹਦੇ ਨਾਲ ਤੁਸੀਂ ਬਾਟਮ ਵੀ ਸਾਡੇ ਕੋਲੋਂ ਪਲੇਨ ਲੈ ਸਕਦੇ ਹੋ। ਠੀਕ ਹੈ ਜੀ, ਪਲੇਨ ਬਾਟਮ ਵੀ ਸਾਡੇ ਕੋਲੋਂ ਲੈ ਸਕਦੇ ਹੋ। ਕੱਲਾ ਸ਼ਰਟ ਪੀਸ ਲੈਣਾ, ਸ਼ਰਟ ਪੀਸ ਵੀ ਲੈ ਸਕਦੇ ਹੋ। ਜਲਦੀ ਇਹਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਇਹ ਵਾਲਾ ਪੀਸ ਰਹੂਗਾ ਜੀ, ਇਹ ਵੀ ਟੈਬੀ ਸਿਲਕ ਦਾ ਰਹਿਣ ਵਾਲਾ ਹੈ, ਟੈਬੀ ਸਿਲਕ ਹੈ ਜੀ ਇਹ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਠੀਕ ਹੈ ਜੀ, ਇਹਦੇ ਨਾਲ ਵੀ ਤੁਸੀਂ ਪਲੇਨ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ।
ਇਹ ਵਾਲੀ ਬਾਟਮ ਵੀ ਇਹਦੇ ਨਾਲ ਤੁਸੀਂ ਲੈ ਸਕਦੇ ਹੋ, ਉਹ ਵਾਲੀ ਬਾਟਮ ਵੀ ਤੁਸੀਂ ਲੈ ਸਕਦੇ, ਕੋਈ ਵੀ ਬਾਟਮ ਸਾਡੇ ਕੋਲ ਇਹ ਵਾਲੀ ਤੁਸੀਂ ਲੈ ਸਕਦੇ ਹੋ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਇਹ ਵੀ ਸ਼ਰਟ ਪੀਸ ਰਹਿਣ ਵਾਲਾ ਹੈ। ਸ਼ਰਟ ਪੀਸ ਰਹਿਣ ਵਾਲਾ, ਦੋ ਪੀਸਾਂ ਦੇ ਤੁਹਾਨੂੰ ਸ਼ਰਟ ਪੀਸ ਮਿਲੂਗਾ ਜੀ। ਇਹ ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਜੀ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹਦੇ ਨਾਲ ਵੀ ਤੁਹਾਨੂੰ ਬਾਟਮ ਮਿਲ ਸਕਦੀ ਹੈ ਜੀ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਬਾਟਮ ਲੈ ਸਕਦੇ ਹੋ ਸਾਡੇ ਕੋਲੋਂ। ਟੈਬੀ ਸਿਲਕ ਹੈ ਜੀ, ਇਹ ਟੈਬੀ ਸਿਲਕ ਦਾ ਪੀਸ ਰਹਿਣ ਵਾਲਾ, ਬਿਲਕੁਲ ਓਰੀਜਨਲ ਵਾਲੀ ਟੈਬੀ ਹੈ, DASS ਬ੍ਰਾਂਡ ਦੀ ਰਹਿਣ ਵਾਲੀ ਹੈ। DASS ਬ੍ਰਾਂਡ ਦੀ ਬਰਬਰੀ ਹੈ ਜੀ, ਦੇਖ ਸਕਦੇ ਹੋ ਤੁਸੀਂ ਲਿਖਿਆ ਹੋਇਆ। ਸ਼ਰਟ ਪੀਸ ਚੈੱਕ ਕਰੋ, ਟੈਬੀ ਸਿਲਕ, 200 ਰੁਪਏ ਪਰ ਮੀਟਰ ਤੁਹਾਨੂੰ ਮਿਲੂਗਾ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬੜਾ ਜਿਹਾ ਪਿਆਰਾ ਜਿਹਾ ਪੀਸ ਹੈ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਟੈਬੀ ਸਿਲਕ ਦਾ। ਬਾਟਮ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਇਹਦੇ ਨਾਲ। ਠੀਕ ਹੈ ਜੀ, ਇਹਦੇ ਨਾਲ ਤੁਸੀਂ ਸਾਡੇ ਕੋਲੋਂ ਬਾਟਮ ਵੀ ਲੈ ਸਕਦੇ ਹੋ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਟੈਬੀ ਸਿਲਕ ਹੈ ਜੀ, ਇਹ ਟੈਬੀ ਸਿਲਕ ਹੈ, 200 ਰੁਪਏ ਮੀਟਰ ਰਹਿਣ ਵਾਲਾ ਪੀਸ ਹੈ ਜੀ। ਠੀਕ ਹੈ ਜੀ, 200 ਰੁਪਏ ਰਹਿਣ ਵਾਲਾ ਪੀਸ ਹੈ। ਬਰਬਰੀ ਦਾ ਪੀਸ ਰਹੂਗਾ, ਸਾਰੇ ਬਰਬਰੀ ਦੇ ਰਹਿਣਗੇ, DASS ਬ੍ਰਾਂਡ ਹੈ। ਠੀਕ ਹੈ, ਲਿਖਿਆ ਦੇਖ ਸਕਦੇ ਹੋ ਬਰਬਰੀ ਲਾਈਨਿੰਗ। ਠੀਕ ਹੈ ਜੀ, DASS ਦਾ ਰਹਿਣ ਵਾਲਾ ਇਹ। ਬੜੇ ਸੋਹਣੇ ਜਿਹੇ ਪ੍ਰਿੰਟ ਲੈ ਕੇ ਆਏ ਇਸ ਤੁਹਾਡੇ ਵਾਸਤੇ। ਦੇਖੋ, ਇਹ ਵੀ ਟੈਬੀ ਸਿਲਕ ਹੈ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਮੈਚਿੰਗ ਤੁਸੀਂ ਲੈ ਸਕਦੇ ਹੋ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਲੈ ਸਕਦੇ ਹੋ। 200 ਰੁਪਏ ਪਰ ਮੀਟਰ ਰਹਿਣ ਵਾਲਾ ਪੀਸ। ਇੱਕ ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਪੂਰਾ ਸੂਟ ਮਿਲੂਗਾ ਤੁਹਾਨੂੰ ਇਹ ਵਾਲੇ ਪ੍ਰਿੰਟ ਦਾ, ਪੂਰਾ ਸੂਟ ਵੀ ਸਾਡੇ ਕੋਲ ਤੁਸੀਂ ਲੈ ਸਕਦੇ ਹੋ ਸੀ। ਇਹ ਸੀ ਸਾਡੇ ਅੱਜ ਦੇ ਜਿਹੜੇ ਕੱਟ ਪੀਸ, ਅੱਜ ਦੇ ਜਿਹੜੇ ਸਾਡੇ ਕੱਟ ਪੀਸ ਸੀ ਉਹ ਸੀਗੇ ਪਿਓਰ ਚਨੂਨ ਦੇ ਤੇ ਟੈਬੀ ਸਿਲਕ ਦੇ। ਸਾਰੇ ਪੀਸ ਰਹਿਣਗੇ 200 ਰੁਪਏ ਪਰ ਮੀਟਰ ਦੇ ਵਿੱਚ। ਸਾਰੇ ਪੀਸ ਰਹਿਣ ਵਾਲੇ ਆ ਜੀ, ਜਿਹੜੇ ਪੀਸ ਰਹਿਣ ਵਾਲੇ ਆ ਇਹ ਟੈਬੀ DASS ਬ੍ਰਾਂਡ ਦੇ ਰਹਿਣ ਵਾਲੇ ਆ ਜੀ, DASS ਬ੍ਰਾਂਡ ਦੇ ਰਹਿਣ ਵਾਲੇ ਆ ਪੀਸ। ਠੀਕ ਹੈ ਜੀ, ਕੋਈ ਵੀ ਪੀਸ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਬਹੁਤ ਪਿਆਰੇ ਪੀਸ ਹੈ ਸਾਡੇ ਕੋਲੇ, ਕਿਸੇ ਵੀ ਤਰ੍ਹਾਂ ਦਾ ਜਿਹੜਾ ਤੁਸੀਂ ਪੀਸ ਲੈ ਸਕਦੇ ਹੋ ਉਹ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ। ਪਿਓਰ ਚਨੂਨ ਦੇ ਵਿੱਚ ਵੀ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਪਿਓਰ ਚਨੂਨ ਦੇ ਵਿੱਚ ਪੀਸ ਰਹਿਣ ਵਾਲੇ ਆ, ਪ੍ਰਿੰਟ ਬੜੇ ਪਿਆਰੇ ਜਿਹੇ ਮਿਲਣ ਵਾਲੇ ਆ ਤੁਹਾਨੂੰ ਇਹਨਾਂ ਦੇ ਵਿੱਚ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਹੋਈ, ਲਾਈਕ ਕਰਿਓ, ਸ਼ੇਅਰ ਕਰਿਓ ਜੀ ਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰਿਓ ਜੀ। ਜਿਹੜੀ ਸਾਡੀ ਲੋਕੇਸ਼ਨ ਹੈ, ਮੇਰੀਆਂ ਕਈ ਭੈਣਾਂ ਸਾਡੇ ਕੋਲ ਲੋਕੇਸ਼ਨ ਪੁੱਛਦੀਆਂ, ਉਹ ਨੀਚੇ ਡਿਸਕ੍ਰਿਪਸ਼ਨ 'ਚ ਦਿੱਤੀ ਹੁੰਦੀ ਹੈ ਜੀ। ਤੁਸੀਂ ਸਾਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ ਤੇ ਮੇਰੀ ਜਿਹੜੀਆਂ ਭੈਣਾਂ ਨੇ ਮੇਰੀ ਸ਼ਾਪ 'ਤੇ ਵਿਜ਼ਿਟ ਕਰਨਾ, ਉਹ ਮੇਰੀ ਸ਼ਾਪ 'ਤੇ ਵਿਜ਼ਿਟ ਕਰਕੇ ਇਹ ਵਾਲੇ ਪੀਸ ਲੈ ਸਕਦੇ ਹੋ। ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।